ਬਾਲੀਵੁੱਡ ਤੋਂ ਖੁਸ਼ਖਬਰੀ ਆ ਰਹੀ ਹੈ, ਜਿੱਥੇ ਇੱਕ ਹੋਰ ਅਦਾਕਾਰਾ ਵਿਆਹ ਦੇ ਬੰਧਨ ਦੇ ਵਿੱਚ ਬੱਝ ਚੁੱਕੀ ਹੈ। ਜੀ ਹਾਂ, ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ Aditi Rao Hydari ਅਤੇ Siddharth ਨੇ ਬੇਹੱਦ ਹੀ ਸੀਕ੍ਰੇਟ ਤਰੀਕੇ ਦੇ ਨਾਲ ਵਿਆਹ ਕਰਵਾ ਲਿਆ। ਅਦਿਤੀ ਤੇ Siddharth ਦੇ ਵੱਲੋਂ ਸੋਸ਼ਲ ਮੀਡੀਆ ਤੇ ਤਸਵੀਰਾਂ ਨੂੰ ਸਾਂਝਾ ਕੀਤਾ ਗਿਆ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋਵੇਂ ਟ੍ਰੈਡੀਸ਼ਨਲ ਆਊਟਫਿਟ ਦੇ ਵਿੱਚ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਕਿ ਅਦਿਤੀ ਤੇ Siddharth ਨੇ ਵਾਨਾਪਰਤੀ ਦੇ 400 ਸਾਲ ਪੁਰਾਣੇ ਮੰਦਿਰ ਦੇ ਵਿੱਚ ਵਿਆਹ ਦੀਆਂ ਕਸਮਾਂ ਖਾਧੀਆਂ। ਇਹਨਾਂ ਤਸਵੀਰਾਂ ਨੂੰ ਅਦਿਤੀ ਦੇ ਵੱਲੋਂ ਸਾਂਝਾ ਕੀਤਾ ਗਿਆ ਅਤੇ ਨਾਲ ਹੀ ਕੈਪਸ਼ਨ ਵੀ ਲਿਖਿਆ ਗਿਆ, ਜਿਸ ਦੇ ਵਿੱਚ Aditi Rao Hydari ਤੇ Siddharth ਖੁਦ ਨੂੰ ਮਿਸਟਰ ਐਂਡ ਮਿਸਿਸ ਦੱਸ ਰਹੇ ਨੇ। ਦੋਨਾਂ ਨੇ ਕੈਪਸ਼ਨ ਦੇ ਵਿੱਚ ਲਿਖਿਆ, ਤੂੰ ਮੇਰਾ ਸੂਰਜ, ਮੈਂ ਚੰਦਰਮਾ ਤੇ ਮੇਰੇ ਸਾਰੇ ਸਿਤਾਰੇ ਹੁਣ ਅਨੰਤ ਕਾਲ ਤੱਕ ਪਿਕਸੀ ਸੋਲਮੇਟ ਬਣੇ ਰਹੀਏ। ਇਸ ਦੇ ਨਾਲ ਹੀ ਆਖਿਰ ਦੇ ਵਿੱਚ ਉਹਨਾਂ ਨੇ ਲਿਖਿਆ, ਮਿਸਟਰ ਐਂਡ ਮਿਸਿਸ ਅੱਦੂ ਸਿੱਧੀ। ਤਾਂ ਬੇਹੱਦ ਹੀ ਸੀਕ੍ਰੇਟ ਤਰੀਕੇ ਦੇ ਨਾਲ ਇਸ ਜੋੜੇ ਦੇ ਵੱਲੋਂ ਵਿਆਹ ਰਚਾਇਆ ਗਿਆ। ਵਿਆਹ ਦੀਆਂ ਇਹਨਾਂ ਖੂਬਸੂਰਤ ਤਸਵੀਰਾਂ ਨੂੰ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਇਹ ਜੋੜਾ ਬੇਹੱਦ ਖੂਬਸੂਰਤ ਨਜ਼ਰ ਆ ਰਿਹਾ ਹੈ। ਦੱਸ ਦਈਏ ਕਿ ਅਦਿਤੀ ਤੇ Siddharth ਕਾਫੀ ਲੰਬੇ ਸਮੇਂ ਤੋਂ ਇੱਕ ਦੂਜੇ ਨੂੰ ਡੇਟ ਕਰ ਰਹੇ ਸਨ ਅਤੇ ਉਹਨਾਂ ਨੇ ਇੰਗੇਜਮੈਂਟ ਵੀ ਬੇਹੱਦ ਸੀਕ੍ਰੇਟ ਤਰੀਕੇ ਦੇ ਨਾਲ ਕੀਤੀ ਸੀ ਤੇ ਅੱਜ ਵਿਆਹ ਦੀਆਂ ਤਸਵੀਰਾਂ ਨੂੰ ਅਦਾਕਾਰਾ ਦੇ ਵੱਲੋਂ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਉਹ ਬੇਹੱਦ ਖੂਬਸੂਰਤ ਨਜ਼ਰ ਆ ਰਹੇ ਨੇ। ਇੱਕ ਮੰਦਿਰ ਦੇ ਬਾਹਰ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਅਦਿਤੀ ਨੇ ਹਲਕੇ ਭੂਰੇ ਰੰਗ ਦੀ ਸਾੜੀ ਪਾਈ ਹੋਈ ਹੈ, ਵਾਲਾਂ ਦੇ ਵਿੱਚ ਗਜਰਾ ਲਗਾਇਆ ਹੋਇਆ ਹੈ ਅਤੇ ਸਿੰਪਲ ਲੁੱਕ ਦੇ ਵਿੱਚ ਅਦਾਕਾਰਾ ਦੁਲਹਨ ਬਣੀ ਹੋਈ ਨਜ਼ਰ ਆ ਰਹੀ ਹੈ। ਜੇਕਰ ਲਾੜੇ Siddharth ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਚਿੱਟੇ ਰੰਗ ਦਾ ਧੋਤੀ ਕੁੜਤਾ ਪਾਇਆ ਹੋਇਆ ਹੈ, ਇੱਕ ਸਾਊਥ ਇੰਡੀਅਨ ਕਲਚਰ ਨੂੰ ਜੋ ਦਰਸਾਉਂਦਾ ਹੈ। ਤਾਂ 400 ਸਾਲ ਪੁਰਾਣੇ ਮੰਦਿਰ ਦੇ ਵਿੱਚ ਇਸ ਜੋੜੇ ਨੇ ਵਿਆਹ ਦੀਆਂ ਕਸਮਾਂ ਖਾਧੀਆਂ। ਇੰਸਟਾਗ੍ਰਾਮ ਤੇ ਫੋਟੋਜ਼ ਨੂੰ ਸਾਂਝਾ ਕੀਤਾ ਗਿਆ ਅਤੇ ਆਪਣੇ ਵਿਆਹ ਦਾ ਐਲਾਨ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਉਹ ਇੱਕ ਦੂਜੇ ਦੇ ਹੋ ਚੁੱਕੇ ਨੇ। ਅਦਿਤੀ ਤੇ Siddharth ਦੇ ਵਿਆਹ ਦੀਆਂ ਇਹ ਤਸਵੀਰਾਂ ਦੇਖ ਕੇ ਫੈਨਸ ਵੀ ਕਾਫੀ ਖੁਸ਼ ਹੋ ਰਹੇ ਨੇ, ਉਹਨਾਂ ਨੂੰ ਵਧਾਈਆਂ ਦੇ ਰਹੇ ਨੇ। ਦੱਸ ਦਈਏ ਇਸ ਤੋਂ ਪਹਿਲਾਂ ਸੋਨਾਕਸ਼ੀ ਸਿਨਹਾ ਦੇ ਵੱਲੋਂ ਵੀ ਇਸੇ ਤਰੀਕੇ ਦੇ ਨਾਲ ਵਿਆਹ ਰਚਾਇਆ ਗਿਆ ਸੀ, ਜਿੱਥੇ ਉਹਨਾਂ ਨੇ ਪਰਿਵਾਰਕ ਮੈਂਬਰਾਂ ਦੀ ਮੌਜੂਦਗੀ ਦੇ ਵਿੱਚ ਜ਼ਹੀਰ ਖਾਨ ਦੇ ਨਾਲ ਵਿਆਹ ਕੀਤਾ ਸੀ ਤੇ ਹੁਣ ਅਦਾਕਾਰਾ ਅਦਿਤੀ ਰਾਓ ਵੀ ਦੁਲਹਨ ਬਣ ਚੁੱਕੇ ਨੇ। ਵਿਆਹ ਦੀਆਂ ਤਸਵੀਰਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ।